ਮੁਸਕਰਾਹਟ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਅਗਰ ਤੁਸੀਂ ਕਿਸੇ ਨੂੰ ਮਿਲਦੇ ਹੋ ਮੁਸਕਰਾਹਟ ਦੇ ਨਾਲ, ਤਾਂ ਤੁਹਾਨੂੰ ਮਿਲਣ ਵਾਲਾ ਇੰਨਾ ਪ੍ਰਸੰਨ ਹੋ ਜਾਵੇਗਾ ਕਿ ਉਸ ਦਾ ਮਨ ਤੁਹਾਡੇ 'ਤੇ ਇੰਨਾ ਆਕਰਸ਼ਿਤ ਹੋ ਜਾਊਗਾ ਕਿ ਉਹ ਦੁਬਾਰਾ ਤੁਹਾਨੂੰ ਮਿਲਣ ਲਈ ਤਰਸੇਗਾ। ਤੁਸੀਂ ਇੱਕ ਮਿਲਣਸਾਰ ਵਿਅਕਤੀ ਮੰਨੇ ਜਾਓਗੇ। ਇੱਕ ਮੁਸਕਰਾਹਟ ਹੀ ਹੈ ਜੋ ਲੋਕਾਂ ਨੂੰ ਤੁਹਾਡੇ ਵੱਲ ਨੂੰ ਚੁੰਬਕ ਦੀ ਤਰ੍ਹਾਂ ਖਿੱਚਦੀ ਹੈ, ਤੁਹਾਨੂੰ ਇੱਕ ਚੰਗਾ ਗੁਣੀ ਇਨਸਾਨ ਬਣਾਉਂਦੀ ਹੈ। ਜੇ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕੋਈ ਬਿਜ਼ਨਸ ਕਰ ਰਹੇ ਹੋ, ਕੋਈ ਦੁਕਾਨਦਾਰੀ ਕਰ ਰਹੇ ਹੋ, ਤੇ ਤੁਸੀਂ ਮੁਸਕਰਾਹਟ ਤੋਂ ਬਿਨਾਂ ਆਪਣਾ ਕੰਮ ਨਹੀਂ ਚਲਾ ਸਕਦੇ। ਜੇ ਤੁਹਾਡੀ ਦੁਕਾਨ ਵਿੱਚ ਕੋਈ ਕਸਟਮਰ ਆਉਂਦਾ ਹੈ, ਤੁਸੀਂ ਉਸ ਨੂੰ ਉਦਾਸ ਹੋ ਕੇ ਤੁਸੀਂ ਉਸ ਬੰਦੇ ਨੂੰ ਮਿਲਦੇ ਹੋ, ਤਾਂ ਉਸ ਬੰਦੇ ਨੂੰ ਉਹ ਚੀਜ਼ ਚੰਗੀ ਨਹੀਂ ਲੱਗੂਗੀ। ਉਹ ਤੁਹਾਡੀ ਦੁਕਾਨ 'ਤੇ ਦੁਬਾਰਾ ਨਹੀਂ ਆਊਗਾ। ਉਹ ਇਹੀ ਸੋਚੂਗਾ ਕਿ ਇਹ ਖੜੂਸ ਹੈ, ਇਸ ਬੰਦੇ ਦੀ ਦੁਕਾਨ 'ਤੇ ਦੁਬਾਰਾ ਨਹੀਂ ਜਾਣਾ। ਇੱਕ ਮੁਸਕਰਾਹਟ ਹੀ ਇੱਦਾਂ ਦਾ ਗੁਣ ਹੈ ਜੋ ਲੋਕਾਂ ਨੂੰ ਤੁਹਾਡੇ ਵੱਲ ਖਿੱਚਦਾ ਹੈ, ਤੁਹਾਨੂੰ ਮਿਲਣਸਾਰ ਬੰਦਾ ਬਣਾਉਂਦਾ ਹੈ। ਇਸ ਲਈ ਲਾਈਫ ਦੇ ਵਿੱਚ ਤੁਹਾਨੂੰ ਹਸਮੁਖ ਹੋਣਾ ਬਹੁਤ ਹੀ ਜ਼ਰੂਰੀ ਹੈ। ਅਗਲੇ ਨੂੰ ਦੇਖ ਕੇ ਚੰਗਾ ਟਰੀਟ ਕਰਨਾ ਬਹੁਤ ਹੀ ਜ਼ਰੂਰੀ ਹੈ। ਫਿਰ ਹੀ ਤੁਸੀਂ ਇੱਕ ਅਲੱਗ ਤੋਂ ਅਤੇ ਚੰਗੇ ਇਨਸਾਨ ਮੰਨੇ ਜਾਓਗੇ। ਹੱਸਣਾ ਇੱਕ ਜ਼ਖਮ ਦੀ ਦਵਾ ਹੈ। ਆਪਣੇ ਮੂੰਹ 'ਤੇ ਹਮੇਸ਼ਾ ਹੀ ਸਮਾਈਲ ਰੱਖੋ। ਨਹੀਂ ਵੀ ਸਮਾਈਲ ਆਉਂਦੀ ਤਾਂ ਵੀ ਜ਼ਬਰਦਸਤੀ ਉਸ ਸਮਾਈਲ ਨੂੰ ਲੈ ਕੇ ਆਓ। ਤੁਹਾਡੇ ਘਰ ਵਿੱਚ, ਤੁਹਾਡੇ ਪਰਿਵਾਰ ਵਿੱਚ ਅਕਸਰ ਇੱਦਾਂ ਹੁੰਦਾ ਹੈ ਕਿ ਕਈ ਲੋਕ ਤੁਹਾਨੂੰ ਪਸੰਦ ਨਹੀਂ ਆਉਂਦੇ। ਕਿਸੇ ਨੇ ਤੁਹਾਨੂੰ ਕੋਈ ਚੁੱਭਵੀਂ ਗੱਲ ਕਹਿ ਦਿੱਤੀ ਅਤੇ ਤੁਹਾਨੂੰ ਬਿਲਕੁਲ ਵੀ ਪਸੰਦ ਨਹੀਂ, ਅਤੇ ਉਸ ਦੀਆਂ ਆਦਤਾਂ ਵੀ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ ਅਤੇ ਤੁਸੀਂ ਉਹਨਾਂ ਤੋਂ ਦੂਰ ਹੀ ਰਹਿਣਾ ਚਾਹੁੰਦੇ ਹੋ। ਪਰ ਇੱਕ ਗੱਲ ਜ਼ਰੂਰ ਹੈ ਕਿ ਹਰ ਬੰਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ। ਤੁਸੀਂ ਉਸ ਬੰਦੇ ਦੇ ਉਸ ਗੁਣ ਨੂੰ ਦੇਖੋ ਜੋ ਉਸ ਦੇ ਵਿੱਚ ਹੈ। ਹਰੇਕ ਬੰਦੇ ਕੋਲੋਂ ਤੁਹਾਨੂੰ ਹਮਦਰਦੀ ਨਹੀਂ ਮਿਲਦੀ। ਜੇ ਤੁਸੀਂ ਹਮਦਰਦੀ ਲੱਭਦੇ ਹੋ, ਉਸ ਬੰਦੇ ਦੇ ਪਿੱਛੇ ਪਵੋਗੇ ਤਾਂ ਹਾਈ ਵਾਈਬ੍ਰੇਸ਼ਨ ਵਿੱਚ ਇੱਕ ਵਾਰ ਚਲੇ ਜਾਓਗੇ। ਇਸ ਤਰ੍ਹਾਂ ਕਰਦੇ ਕਰਦੇ ਹਾਈ ਵਾਈਬ੍ਰੇਸ਼ਨ ਤੁਹਾਨੂੰ ਇੱਕ ਦਿਨ ਲੋ ਇੰਟਰੈਕਸ਼ਨ ਦੇ ਵਿੱਚ ਪਾ ਦਊਗੀ। ਇਸ ਵਿੱਚ ਤੁਸੀਂ ਸਾਰਾ ਦਿਨ ਮਾਯੂਸ ਰਹੋਗੇ, ਉਦਾਸ ਰਹੋਗੇ, ਤੁਸੀਂ ਬਹੁਤ ਦੁਖੀ ਹੋ, ਬਹੁਤ ਮੂੰਹ 'ਤੇ ਮੁਸਕਰਾਹਟ ਨਹੀਂ ਆ ਰਹੀ। ਹਾਈ ਵਾਈਬ੍ਰੇਸ਼ਨ ਕੀ ਹੈ? ਜਦੋਂ ਤੁਸੀਂ ਲੋਕਾਂ ਨਾਲ ਮਿਲਦੇ ਹੋ, ਹੱਸਦੇ ਹੋ, ਤੁਹਾਡੇ ਚਿਹਰੇ 'ਤੇ ਮੁਸਕਰਾਹਟ ਆਉਂਦੀ ਹੈ, ਤੁਹਾਡੇ ਅੰਦਰ ਨੂੰ ਬਹੁਤ ਚੰਗਾ ਲੱਗਦਾ ਹੈ। ਜੇ ਤੁਸੀਂ ਕਿਸੇ ਨੂੰ ਖੁਸ਼ ਹੋ ਕੇ ਮਿਲਦੇ ਹੋ ਤਾਂ ਉਹ ਬੰਦਾ ਦੂਜੀ ਵਾਰ ਫਿਰ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕਰੂਗਾ। ਜੇ ਤੁਸੀਂ ਕਿਸੇ ਨੂੰ ਦੇਖ ਕੇ ਕੋਈ ਵੀ ਮੁਸਕਰਾਹਟ ਨਹੀਂ ਦੇ ਰਹੇ ਤਾਂ ਉਹ ਇਨਸਾਨ ਤੁਹਾਡੇ ਕੋਲ ਦੁਬਾਰਾ ਨਹੀਂ ਆਊਗਾ। ਮੁਸਕਰਾਹਟ ਇੱਕ ਇੱਦਾਂ ਦੀ ਚੀਜ਼ ਹੈ, ਤੁਹਾਨੂੰ ਮਿਲਣਸਾਰ ਬਣਾਉਂਦੀ ਹੈ। ਕੋਈ ਆਪਣਾ ਬਿਜ਼ਨਸ ਕਰਦਾ ਹੈ ਤਾਂ ਉਸ ਬੰਦੇ ਦਾ ਬਿਜ਼ਨਸ ਤਾਂ ਹੀ ਚੱਲੂਗਾ ਜੇ ਆਪਣੇ ਕਸਟਮਰ ਨੂੰ ਸਮਾਈਲ ਦੇਊਗਾ, ਨਹੀਂ ਤਾਂ ਕੋਈ ਉਸ ਸ਼ੋਪ 'ਤੇ ਨਹੀਂ ਆਊਗਾ। ਸਾਰੇ ਲੋਕ ਪਿਆਰ ਚਾਹੁੰਦੇ ਹਨ, ਆਪਾਂ ਨੂੰ ਵੀ ਇੱਕ ਮੁਸਕਰਾਹਟ ਅਤੇ ਪਿਆਰ ਚਾਹੀਦਾ। ਬੱਚੇ ਤੋਂ ਲੈ ਕੇ ਬੁੱਢੇ ਸਭ ਇੱਕ ਮੁਸਕਰਾਹਟ ਚਾਹੁੰਦੇ ਹਨ, ਚੰਗਾ ਵਿਵਹਾਰ ਚਾਹੁੰਦੇ ਹਨ। ਇੱਕ ਮੁਸਕਰਾਹਟ ਦੇ ਕੇ ਕੋਈ ਵੀ ਕੰਮ ਆਪਾਂ ਕਰਵਾ ਸਕਦੇ ਹਾਂ। ਹੋ ਸਕਦਾ ਹੈ ਇਹ ਕਰਨਾ ਲੋਕਾਂ ਨੂੰ ਬਹੁਤ ਔਖਾ ਲੱਗਦਾ ਹੈ, ਮੂੰਹ ਗੰਦਾ ਜਿਹਾ ਬਣਾ ਕੇ ਰੱਖਦੇ ਹਨ। ਟੈਨਸ਼ਨ ਇੱਕ ਪਾਸੇ ਛੱਡ ਕੇ ਥੋੜ੍ਹਾ ਮੁਸਕਰਾਓ, ਜ਼ਬਰਦਸਤੀ ਮੁਸਕਰਾਓ, ਪਰ ਮੁਸਕਰਾਓ ਜ਼ਰੂਰ। ਆਪਣੇ ਮੂੰਹ 'ਤੇ ਜੇ ਕਿਸੇ ਨਾਲ ਤੁਸੀਂ ਝਗੜਾ ਕਰ ਰਹੇ ਹੋ, ਮੂੰਹ ਬਣਾ ਕੇ ਬੈਠੇ ਹੋ, ਤਾਂ ਗੱਲ ਦਾ ਹੱਲ ਨਹੀਂ ਹੋਣਾ, ਗੱਲ ਵੱਧਦੀ ਹੀ ਜਾਣੀ ਹੈ। ਜੇ ਤੁਸੀਂ ਉਸ ਵਾਰ ਪ੍ਰੇਮ ਨਾਲ ਗੱਲ ਕਰ ਲਈ, ਗੱਲ ਨੂੰ ਭੁੱਲ ਫਿਰ ਖੁਸ਼ ਰਹਿਣ ਲੱਗ ਗਏ, ਤੁਹਾਡੀ ਆਦਤ ਹੀ ਬਣ ਜਾਊਗੀ ਖੁਸ਼ ਰਹਿਣ ਦੀ, ਹਮੇਸ਼ਾ ਖੁਸ਼ ਹੀ ਰਹੋਗੇ। ਐਵੇਂ ਦਾ ਸੁਭਾਅ ਬਣਾਓ ਕਿ ਜੋ ਵੀ ਤੁਹਾਨੂੰ ਮਿਲੇ ਉਸ ਬੰਦੇ ਨੂੰ ਤੁਹਾਡੇ ਨਾਲ ਲਗਾਵ ਹੋ ਜਾਵੇ, ਵਾਰ-ਵਾਰ ਤੁਹਾਨੂੰ ਮਿਲਣ ਲਈ ਤਰਸੇ, ਉਹ ਸੋਚੇ ਕਿ ਬੰਦਾ ਤਾਂ ਬਹੁਤ ਵਧੀਆ ਹੈ। ਫਿਰ ਜੇ ਤੁਸੀਂ ਸਾਰਾ ਦਿਨ ਉਦਾਸ ਦੁਖੀ ਰਹਿੰਦੇ ਹੋ ਤਾਂ ਕੋਈ ਤੁਹਾਡੇ ਨਜ਼ਦੀਕ ਨਹੀਂ ਆਊਗਾ। ਹਸਮੁਖ ਰਹੋਗੇ ਤਾਂ ਲੋਕ ਚੁੰਬਕ ਦੀ ਤਰ੍ਹਾਂ ਤੁਹਾਡੇ ਵੱਲ ਆਕਰਸ਼ਿਤ ਹੋ ਜਾਣਗੇ। ਜੇ ਕਦੇ ਤੁਸੀਂ ਕਦੇ ਆਪਣੇ ਫਾਇਦੇ ਲਈ ਜਾਂ ਮਜਬੂਰੀ ਵਿੱਚ ਝੂਠ ਵੀ ਬੋਲਦੇ ਹੋ ਤਾਂ ਉਹ ਵੀ ਸੱਚ ਹੋ ਜਾਂਦਾ ਹੈ। ਗੱਲ ਇਹ ਹੈ ਕਿ ਘਰ ਰੱਖਿਆ ਸਮਾਨ, ਆਸ-ਪਾਸ ਦਾ ਮਾਹੌਲ ਵੀ ਤੁਹਾਡੇ 'ਤੇ ਬਹੁਤ ਬਹੁਤ ਹੀ ਅਸਰ ਪਾਉਂਦਾ ਹੈ। ਘਰ ਦੀ ਗੱਲ ਕਰ ਲਈਏ, ਘਰ ਵਿੱਚ ਸਾਫ਼ ਸਫਾਈ ਹੋਵੇਗੀ, ਸਾਰਾ ਸਮਾਨ ਸਹੀ ਜਗ੍ਹਾ 'ਤੇ ਰੱਖਿਆ ਹੋਇਆ ਮਿਲੂਗਾ ਤਾਂ ਮਨ ਨੂੰ ਚੰਗਾ ਲੱਗਦਾ ਹੈ। ਇਸ ਕਰਕੇ ਆਸ-ਪਾਸ ਦੇ ਮਾਹੌਲ ਦਾ ਵੀ ਨੈਗੇਟਿਵ ਦਾ ਪੋਜ਼ੀਟਿਵ ਹੋਣ 'ਤੇ ਬਹੁਤ ਅਸਰ ਪੈਂਦਾ ਹੈ। ਕਈ ਵਾਰ ਆਪਾਂ ਬਾਹਰ ਬੱਚੇ ਦੇਖਦੇ ਹਾਂ, ਮੰਗਦੇ ਫਿਰਦੇ ਹੁੰਦੇ ਹਨ, ਕੱਪੜੇ ਵੀ ਢੰਗ ਨਾਲ ਨਹੀਂ ਪਾਏ ਹੁੰਦੇ, ਪਰ ਉਹਨਾਂ ਦੇ ਮੂੰਹ 'ਤੇ ਮੁਸਕਰਾਹਟ ਜਿਹੜੀ ਹੁੰਦੀ ਹੈ ਉਹ ਆਪਾਂ ਨੂੰ ਉਹਨਾਂ ਵੱਲ ਖਿੱਚਦੀ ਹੈ। ਗੱਲ ਸਾਰੀ ਮੁਸਕਰਾਹਟ ਦੀ ਆ। ਕਈ ਲੋਕ ਦੁਖੀ ਰਹਿਣਗੇ ਸਾਰਾ ਦਿਨ, ਕਹਿਣਗੇ ਮੇਰੀ ਤਾਂ ਕਿਸਮਤ ਹੀ ਖਰਾਬ ਹੈ, ਮੇਰੇ ਨਾਲ ਹੀ ਬੁਰਾ ਹੁੰਦਾ ਹੈ। ਤਾਂ ਆਪਾਂ ਨੂੰ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਹੀ ਜ਼ਿੰਦਗੀ ਗੁਜ਼ਾਰਨੀ ਪੈਂਦੀ ਹੈ।
ਕੀਤੇ ਕਰਮ ਆਪਾਂ ਨੂੰ ਭੋਗਣੇ ਪੈਂਦੇ ਹਨ। ਜੋ ਸਾਨੂੰ ਮਿਲੇ ਹਨ ਸਾਡੇ ਕਰਮ, ਉਹਨਾਂ ਨੂੰ ਖੁਸ਼ੀ-ਖੁਸ਼ੀ ਭੋਗਣਾ ਚਾਹੀਦਾ ਹੈ, ਤਾਂ ਜੋ ਅਗਲੇ ਸਾਡੇ ਕਰਮ ਸਹੀ ਹੋ ਜਾਣ। ਆਪਣੀ ਲਾਈਫ ਦੇ ਵਿੱਚ ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਰੋਜ਼ ਕਰ ਸਕਦੇ ਹਾਂ, ਜਿਵੇਂ ਕਿਸੇ ਗਰੀਬ ਦੀ ਮਦਦ ਕਰਤੀ, ਕੁੱਤੇ ਨੂੰ ਰੋਟੀ ਪਾਤੀ। ਇੰਨੇ ਨਾਲ ਹੀ ਤੁਸੀਂ ਖੁਸ਼ੀ ਮਹਿਸੂਸ ਕਰੋਗੇ, ਤੁਹਾਨੂੰ ਕਿੰਨੀ ਖੁਸ਼ੀ ਮਿਲ ਰਹੀ ਆ। ਪਿਆਰ ਸਭ ਨੂੰ ਕਰੋ। ਤੁਹਾਡਾ ਰੁਤਬਾ, ਤੁਹਾਡਾ ਖੁਦਾ, ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਹਨ। ਸਾਰਿਆਂ ਨਾਲ ਪਿਆਰ, ਸਾਰਿਆਂ ਨਾਲ ਗੱਲ ਕਰੋ। ਤੁਸੀਂ ਜਿੰਨੇ ਵੀ ਜੋਗੇ ਹੋ, ਗਰੀਬ ਦੀ ਮਦਦ ਕਰੋ। ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਦਿਖਣਗੇ। ਤੁਸੀਂ ਇੱਕ ਅਲੱਗ ਜਿਹੀ ਖੁਸ਼ੀ ਮਹਿਸੂਸ ਕਰੋਗੇ ਕਿ ਰੱਬ ਨੇ ਸਾਨੂੰ ਇਸ ਦੁਨੀਆ ਤੇ ਇਸੇ ਕਰਕੇ ਭੇਜਿਆ ਹੈ। ਆਪਣੀ ਅੱਛਾਈ ਨੂੰ ਬਾਹਰ ਲੈ ਕੇ ਆਓ। ਤੁਸੀਂ ਆਪਣੇ ਆਪ ਵਿੱਚ ਸੁਧਾਰ ਕਰੋਗੇ ਤਾਂ ਸਭ ਕੰਮ ਹੀ ਸੁਧਰ ਜਾਣਗੇ। ਕੋਈ ਵੀ ਅੜਚਣ ਨਹੀਂ ਆਵੇਗੀ, ਪੈਸਿਆਂ ਦੀ ਵੀ ਭਰਮਾਰ ਹੋਵੇਗੀ ਤੇ ਤੁਸੀਂ ਆਪਣੀ ਜ਼ਿੰਦਗੀ ਦਾ ਆਨੰਦ ਬਹੁਤ ਹੀ ਖੁਸ਼ੀ-ਖੁਸ਼ੀ ਮਾਣ ਸਕਦੇ ਹੋ, ਕਿਉਂਕਿ ਤੁਹਾਨੂੰ ਇੱਕ ਅਲੱਗ ਜਿਹੀ ਖੁਸ਼ੀ ਮਿਲੂਗੀ ਕਿ ਆਪਣੇ ਆਪ ਆਪਣੇ ਮਨ ਵਿੱਚ, ਚਾਹੇ ਕਿਸੇ ਨੂੰ ਪਤਾ ਲੱਗੇ ਜਾਂ ਨਾ ਪਤਾ ਲੱਗੇ, ਤੁਹਾਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਮਨ ਬਣਾਓ, ਨਿਸਵਾਰਥ ਹੋ ਕੇ ਕੋਈ ਵੀ ਸੇਵਾ ਭਾਵ ਕਰਦੇ ਹੋ, ਨਿਸਵਾਰਥ ਹੋ ਕੇ ਕਰੋ। ਉਸ ਵਿੱਚ ਸਵਾਰਥ ਨਾ ਹੋਵੇ ਤੁਹਾਡਾ, ਕਿਸੇ ਨੂੰ ਦੱਸੋ ਨਾ ਕੁਝ ਵੀ, ਫਿਰ ਆਪਾਂ ਨੂੰ ਉਸ ਚੀਜ਼ ਦਾ ਫਲ ਨਹੀਂ ਮਿਲਦਾ। ਇਹ ਛੋਟੀਆਂ ਛੋਟੀਆਂ ਖੁਸ਼ੀਆਂ, ਛੋਟੀਆਂ ਛੋਟੀਆਂ ਲੋਕਾਂ ਦੀਆਂ ਸੇਵਾ ਕਰਨਾ, ਇਹ ਤੁਹਾਨੂੰ ਬਹੁਤ ਹੀ ਅੱਗੇ ਲੈ ਕੇ ਜਾਂਦਾ ਹੈ ਤੇ ਤੁਹਾਡੀ ਦਿਨ ਦੋਗਣੀ ਰਾਤ ਚੌਗੁਣੀ ਤਰੱਕੀ ਵੀ ਕਰਵਾ ਦਿੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰਨਾ ਤੇ ਅੱਗੇ ਸ਼ੇਅਰ ਕਰਨਾ ਵੀ ਨਾ ਭੁੱਲਣਾ।